ਇਸ ਟਾਈਮ ਦੀ ਵੱਡੀ ਖਬਰ ਤੁਸੀਂ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਪਾੜ ਪੈ ਚੁੱਕਾ ਹੈ ਨਹਿਰ ਦੇ ਵਿੱਚ। ਜਿਹੜਾ ਪਾਣੀ ਹੈ ਉਹ ਸ਼ਹਿਰ ਵੱਲ ਨੂੰ ਆ ਚੁੱਕਾ ਹੈ। ਕਿਸਾਨਾਂ ਦੀਆਂ ਕਾਫੀ ਫਸਲਾਂ ਖਰਾਬ ਹੋ ਚੁੱਕੀਆਂ ਹਨ, ਘਰਾਂ ਦੀਆਂ ਛੱਤਾਂ ਵੀ ਡਿੱਗ ਚੁੱਕੀਆਂ ਹਨ। ਲੋਕ ਸੁਰੱਖਿਅਤ ਥਾਵਾਂ ਤੇ ਜਾਣ ਨੂੰ ਮਜਬੂਰ ਹੋ ਗਏ ਹਨ। ਢਾਈ ਢਾਈ ਫੁੱਟ ਜਿਹੜਾ ਪਾਣੀ ਹੈ ਉਹ ਪਹੁੰਚ ਚੁੱਕਾ ਹੈ। ਜ਼ਿਆਦਾਤਰ ਜਿਹੜੇ ਦਿਹਾੜੀਦਾਰ ਮਜ਼ਦੂਰ ਹਨ, ਉਹ ਸੰਘਣੀ ਆਬਾਦੀ ਵਾਲੇ ਖੇਤਰ ਵਿੱਚ ਰਹਿੰਦੇ ਹਨ। ਜਿੱਥੇ ਕਿ ਇਹ ਪਾਣੀ ਦਾ ਪਾੜ ਪਿਆ ਹੈ, ਉੱਥੇ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਹੈ, ਲੇਕਿਨ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਪਾੜ ਵਾਲੀ ਥਾਂ ਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਅੱਧੀ ਰਾਤ ਨੂੰ ਟੁੱਟੇ ਸੂਏ ਕਾਰਨ ਜਿਹੜੇ ਸੰਘਣੀ ਆਬਾਦੀ ਵਾਲੇ ਖੇਤਰ ਹੈ, ਉਹਦੇ ਵਿੱਚ ਕਈ ਕਈ ਫੁੱਟ ਪਾਣੀ ਭਰ ਚੁੱਕਾ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਵਹਾਅ ਦੇਖੋ। ਲੋਕਾਂ ਵੱਲੋਂ ਆਪਣੇ ਪੱਧਰ ਤੇ ਪਾੜ ਪੂਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਲਗਾਤਾਰ ਪਾੜ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤੁਸੀਂ ਵਹਾਅ ਦੇਖ ਸਕਦੇ ਹੋ, ਲੋਕੀ ਤੁਰਦੇ ਹੋਏ ਵੀ ਆਂਦੇ ਦੇਖ ਸਕਦੇ ਹੋ। ਟਰੈਕਟਰ ਦੇ ਜਿਹੜਾ ਟਾਇਰ ਹੈ ਉਹ ਵੀ ਦੇਖ ਸਕਦੇ ਹੋ, ਕਿੰਨਾ ਕਿੰਨਾ ਟਾਇਰ ਡੁੱਬ ਚੁੱਕਾ ਹੈ। ਮੋਟਰਸਾਈਕਲ ਤੋਰ ਕੇ ਲਿਆ ਰਹੇ ਹਨ ਲੋਕ। ਕਿਸ ਤਰੀਕੇ ਦੇ ਨਾਲ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ।
ਹੋਈ ਹੈ, ਤੁਸੀਂ ਜਾ ਰਹੇ ਹੋ?
ਮੇਰੀ ਤਾਂ ਸਰ ਡਿਊਟੀ ਹੈ ਇੱਥੇ, ਜਸਵੀਰ ਸਿੰਘ ਨਾਮ ਆ ਮੇਰਾ।
ਕੀ ਕੰਮ ਕਰਦੇ ਹੋ?
ਮੈਂ ਇੱਥੇ ਗਨਮੈਨ ਦੀ ਡਿਊਟੀ ਕਰਦਾ ਜੀ।
ਅੱਛਾ, ਕੀ ਹੋਇਆ ਕੀ ਹੈ ਇਹ?
ਹਾਂਜੀ। ਇਹ ਸੂਆ ਟੁੱਟ ਗਿਆ ਜੀ ਇੱਧਰ।
ਅੱਛਾ, ਕਿੰਨਾ ਕੁ ਪਾਣੀ ਪੂਣੀ ਕਿੰਨਾ ਕੁ ਆ? ਕਿੰਨੇ ਵਜੇ ਟੁੱਟਿਆ?
ਪਾਣੀ ਬਹੁਤ ਹੈ ਜੀ,
ਕਿੰਨੇ ਕਿੰਨੇ ਫੁੱਟ ਪਾਣੀ ਭਰ ਗਿਆ?
ਪਾਣੀ ਹੈਗਾ ਜੀ ਢਾਈ ਤਿੰਨ ਫੁੱਟ।
ਢਾਈ ਤਿੰਨ ਫੁੱਟ, ਠੀਕ।
ਪੰਜ ਪੰਜ ਫੁੱਟ ਹੈ ਉੱਥੇ।
ਮੈਂ ਕੀ ਘਟਨਾ ਹੋਈ ਹੈ?
ਮੇਰਾ ਨਾਮ ਸੰਜੇ ਕੁਮਾਰ ਹੈ ਜੀ। ਇੱਥੇ ਨਾ ਮੈਨੂੰ ਇੱਕ ਵਜੇ ਪਤਾ ਲੱਗਿਆ ਜਦੋਂ ਅਸੀਂ ਛੱਤ 'ਤੇ ਸੋ ਰਹੇ ਸੀ, ਉਹ ਦੇਖਿਆ ਸਾਰੇ ਪਾਸੇ ਪਾਣੀ ਪਾਣੀ ਸੀਗਾ।
ਅੱਛਾ ਅੱਛਾ ਅੱਛਾ
ਫਿਰ ਅਸੀਂ ਫੋਨ ਕੀਏ ਇੱਕ ਦੋ ਬੰਦੇ ਨੂੰ, ਉਹ ਆਏ, ਫਿਰ ਦੇਖਿਆ ਜਾ ਕੇ ਸੂਆ ਟੁੱਟਿਆ ਹੋਇਆ ਸੀਗਾ, ਉਹ ਤੱਕ ਸਾਰਾ ਪਾਣੀ ਭਰ ਗਿਆ ਸੀਗਾ।
ਅੱਛਾ, ਠੀਕ ਹੈ। ਇਹ ਕਿਹੜਾ ਨਗਰ ਆ ਇਹ ਤੇ ਕਿੰਨੇ ਵਜੇ ਦੀ ਘਟਨਾ ਇਹ?
ਇਹ ਸਾਈ ਨਗਰ ਹੈ ਜੀ, ਗਣਪਤੀ ਸਾਹਿਬ। ਇਹ ਰਾਤ ਨੂੰ ਇੱਕ ਵਜੇ ਲਗਭਗ ਹੋਇਆ ਜੀ ਕਰੀਬ।
ਅੱਛਾ, ਤੇ ਕਿੰਨੇ ਕੁ ਲੋਕਾਂ ਦੀ ਵਸੋਂ ਆ ਇੱਥੇ?
ਹਾਂਜੀ। ਇਹ ਘੱਟੋ ਘੱਟ ਚਾਰ ਸੌ ਘਰ ਹੈ ਜੀ।
ਚਾਰ ਸੌ ਘਰ ਹੈ, ਸਾਰੇ ਪਾਣੀ 'ਚ ਡੁੱਬ ਗਏ?
ਹਾਂਜੀ ਹਾਂਜੀ।
ਅੱਛਾ, ਪ੍ਰਸ਼ਾਸਨਿਕ ਮਦਦ ਆਈ ਕੋਈ?
ਆਏ ਨੇ, ਬਸ ਮੁਲਾਜ਼ਮ ਆਏ ਸੀਗੇ ਦੋ ਚਾਰ, ਉਹ ਖੜੇ ਆ, ਬਾਕੀ ਨਹਿਰੀ ਵਿਭਾਗ ਵਾਲੇ ਕੋਈ ਨਹੀਂ ਆਇਆ ਅਜੇ ਤੱਕ।
ਅੱਛਾ, ਪਾਣੀ ਚੱਲ ਰਿਹਾ ਇਸ ਤਰ੍ਹਾਂ ਹੀ?
ਹਾਂਜੀ ਹਾਂਜੀ, ਪਾਣੀ ਚੱਲ ਰਿਹਾ ਜੀ।
ਕਿੰਨਾ ਕੁ ਨੁਕਸਾਨ ਹੋਣ ਦਾ ਅੰਦਾਜ਼ਾ?
ਨੁਕਸਾਨ ਬਹੁਤ ਹੈ ਜੀ, ਕਈ ਘਰਾਂ ਦੇ ਵਿੱਚ ਤਾਂ ਬੈੱਡ ਤੈਰ ਰਿਹਾ ਜੀ ਹਵਾ 'ਚ, ਮਤਲਬ ਪਾਣੀ 'ਚ ਸਮਾਨ ਸਮਾਨ ਸਾਰਾ, ਸਬਜ਼ੀ ਸੁਬਜ਼ੀ ਸਾਰਾ ਬਾਹਰ ਗਲੀ 'ਚ ਤੁਰ ਰਿਹਾ ਜੀ।
ਅੱਛਾ ਅੱਛਾ, ਲੱਗਦਾ ਪਾਣੀ ਬੰਦ ਹੋ ਜਾਊਗਾ?
ਹਾਂਜੀ। ਕਹਿੰਦੇ ਤਾਂ ਹੈ ਪਿੱਛੋਂ ਬੰਦ ਹੋ ਗਿਆ, ਬਾਕੀ ਜਿਹੜਾ ਪਾਣੀ ਹੈਗਾ ਨਹਿਰ 'ਚ ਉਹ ਤਾਂ ਆਊਗਾ ਹੀ।
ਅੱਛਾ, ਵਹਾਅ ਕਿੰਨਾ ਕੁ ਤੇਜ਼ ਹੈ?
ਬਹੁਤ ਜ਼ਿਆਦਾ ਤੇਜ਼ ਹੈ ਜੀ, ਪੈਰ ਨਹੀਂ ਟਿਕਦਾ ਇੱਥੇ ਤਾਂ।
ਅੱਛਾ ਅੱਛਾ, ਕੀ ਮੰਗ ਕਰਦੇ ਹੋ?
ਅਸੀਂ ਆਹੀ ਮੰਗ ਕਰਦੇ ਜਿਹੜਾ ਨੁਕਸਾਨ ਹੋਇਆ ਕਰਦਾ ਜੀ, ਅ, ਸਾਡੇ ਘਰ 'ਚ ਵੀ ਤਰੇੜ ਆ ਗਿਆ, ਉਹਨਾਂ ਦਾ ਕੋਈ ਹੱਲ ਹੋਵੇ ਜੀ।
ਅੱਛਾ ਅੱਛਾ, ਕਿੰਨੇ ਕੁ ਘਰਾਂ 'ਚ ਤਰੇੜਾਂ ਆ ਗਈਆਂ?
ਵਾਧੂ ਘਰ ਹੈ ਜੀ। ਇੱਕ ਵਾਰ ਪਹਿਲੇ ਦੋ ਹਜ਼ਾਰ ਸਤਾਰਾਂ 'ਚ ਵੀ ਟੁੱਟਿਆ ਸੀਗਾ, ਉਦੋਂ ਮਾੜੇ ਮੋਟੇ ਤਰੇੜ ਆ ਗਿਆ ਸੀਗਾ, ਹੁਣ ਤਾਂ ਜਮਾਂ ਡਿੱਗ ਜੂਗਾ ਮੈਨੂੰ ਲੱਗਦਾ।
ਅੱਛਾ, ਹੋਈ ਹੈ ਇੱਥੇ?
ਇੱਥੇ ਜੀ ਡੇਢ ਵਜੇ ਤੋਂ ਬਾਅਦ ਦੀ ਗੱਲ ਹੈ ਜੀ, ਇਹ ਸੂਆ ਟੁੱਟਿਆ।
ਹੂੰ
ਅਸੀਂ ਰਾਤ ਦੇ ਹੀ ਫਿਰ ਰਹੇ ਹਾਂ ਜੀ।
ਹੂੰ
ਸਾਰਾ ਸਾਡਾ ਜਿਹੜਾ ਖਾਣ ਪੀਣ ਦਾ ਸਮਾਨ ਹੈ ਜੀ, ਸਭ ਡੁੱਬ ਚੁੱਕਿਆ ਹੈ ਜੀ।
ਹੂੰ
ਆ ਮੀਟਰਾਂ ਤੱਕਰ ਪਾਣੀ ਆ ਰਿਹਾ ਹੈ ਜੀ।
ਹੂੰ
ਆ ਕੋਈ ਕਿਤੇ ਸੱਪ ਨਿਕਲ ਰਿਹਾ, ਕਿਤੇ ਕੰਨ ਖਜੂਰਾ ਨਿਕਲ ਰਿਹਾ ਜੀ।
ਹੂੰ
ਆਪਦੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ 'ਤੇ ਲਿਜਾ ਰਹੇ ਹਾਂ ਜੀ ਸਾਰਿਆਂ ਨੂੰ।
ਹੂੰ ਹੂੰ
ਆਹ ਗਲੀ 'ਚ ਮੇਰੇ ਆਹ ਛਾਤੀ 'ਤੇ ਪਾਣੀ ਆ ਰਿਹਾ ਜੀ, ਦੇਖੋ।
ਅੱਛਾ,
ਚਾਰ ਫੁੱਟ ਤੋਂ ਉੱਤੇ ਪਾਣੀ ਹੋਇਆ ਪਿਆ ਜੀ।
ਹੂੰ।
ਹੁਣ ਦੇਖੋ ਜੀ, ਅਸੀਂ ਕਿਸ਼ਤਾਂ ਤੇ ਸਮਾਨ ਲਿੱਤਾ ਜੀ, ਉਹਦੀ ਕਿਸ਼ਤਾਂ ਭਰੀਏ ਕਿ ਇੱਧਰ ਆਪ ਦਾ ਬਚਾਓ ਕਰੀਏ ਜੀ।
ਹੂੰ ਹੂੰ।
ਹੁਣ ਦਿਹਾੜੀ ਵੀ ਨਹੀਂ ਲੱਗੂਗੀ ਅੱਜ ਤਾਂ ਜੀ।
ਠੀਕ ਹੈ। ਹਾਲਾਤ ਕੀ ਨੇ? ਕਿੰਨੇ ਕੁ ਘਰ ਡਿੱਗੇ ਡੁੱਗੇ ਵੀ ਹੈਗੇ?
ਘਰ ਡਿੱਗੇ ਜੀ, ਉੱਥੇ ਗਲੀ 'ਚ ਡਿੱਗੇ ਜੀ।
ਅੱਛਾ।
ਘੱਟੋ ਘੱਟ ਚਾਰ ਪੰਜ ਘਰ ਤੇ ਗਏ।
ਹਾਂਜੀ, ਚਾਰ।
ਠੀਕ ਹੈ। ਤੇ ਮ- ਅ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਕੋਈ?
ਪ੍ਰਸ਼ਾਸਨ ਦੀ ਹੱਲੇ ਤਰ ਹੱਲੇ ਤੱਕ ਤੋਂ ਜੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ।
ਅੱਛਾ।
ਹੱਲੇ ਤੱਕ ਤਾਂ ਕੋਈ ਆਇਆ ਨਹੀਂ। ਆ ਟਾਈਮ ਹੋ ਗਿਆ ਜੀ, ਪਾਣੀ ਵੱਧਦਾ ਤੁਰੀ ਜਾ ਰਿਹਾ ਹੱਲੇ ਤੱਕ।
ਅੱਛਾ, ਪਾਣੀ ਬੰਦ ਨਹੀਂ ਕੀਤਾ ਗਿਆ?
ਪਾਣੀ ਬੰਦ ਨਹੀਂ ਹੋ ਰਿਹਾ ਜੀ ਹੱਲੇ ਤੱਕ।
ਅੱਛਾ, ਕਿੰਨਾ ਕੁ ਪਾੜ ਪਿਆ ਹੈਗਾ?
ਘੱਟੋ ਪੱਚੀ ਤੀਹ ਫੁੱਟ ਹੈ ਜੀ।
ਹਾਂ।
ਪੱਚੀ ਤੀਹ ਫੁੱਟ ਦਾ ਫਾੜ ਕਹਿੰਦੇ ਜੀ।
ਅੱਛਾ, ਠੀਕ ਹੈ। ਕੀ ਮੰਗ ਕਰਦੇ ਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਜੀ, ਸਾਡਾ ਇੱਧਰੋਂ ਇਹ ਦੂਜੀ ਵਾਰੀ ਚਾਂਸ ਹੋ ਚੁੱਕਿਆ ਜੀ।
ਹੂੰ।
ਇੱਕ ਵਾਰੀ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਇਆ ਸੀ ਜੀ ਇਹ ਚਾਂਸ, ਉਦੋਂ ਵੀ ਅਸੀਂ ਆਪ ਦਾ ਕੋਈ ਸਮਾਨ ਬਚਾ ਨਹੀਂ ਸਕੇ ਜੀ।
ਹੂੰ।
ਇਹ ਵੀ ਦੋ ਢਾਈ ਦੇ ਕਰੀਬ ਹੀ ਹੋਇਆ ਸੀਗਾ ਉਦੋਂ ਵੀ ਇਹ ਰਾਤ ਨੂੰ।
ਹੂੰ। ਅੱਛਾ।
ਅਸੀਂ ਭੱਜ ਭੱਜਦੇ ਭੱਜਦੇ ਮਿੱਟੀ ਦੇ ਅਸੀਂ ਵੱਟ ਲਾਈਏ ਕਿ ਆਪ ਦਾ ਸਮਾਨ ਬਚਾਈਏ ਜੀ, ਪਾਣੀ ਨੇ ਕੁਝ ਵੀ ਨਹੀਂ ਛੱਡਿਆ ਜੀ।
ਠੀਕ ਹੈ।
ਖਾਣ ਪੀਣ ਦਾ ਸਮਾਨ ਟੋਟਲੀ, ਆਟੇ ਤੋਂ ਲੈ ਕੇ ਚੀਨੀ ਪੱਤੀ ਸਭ, ਸਾਡੇ ਤਾਂ ਡੱਬੇ ਤੁਰੇ ਫਿਰਦੇ ਜੀ।